ਹਾਂਜੀ ਦੋਸਤੋ, ਜ਼ਿੰਦਗੀ ਵਿੱਚ ਕੰਮ ਆਉਣ ਵਾਲੀਆਂ ਗੱਲਾਂ। ਨੰਬਰ ਇੱਕ, ਦੇਸੀ ਘਿਓ ਨੂੰ ਗਰਮ ਕਰਕੇ ਖੁਜਲੀ ਵਾਲੀ ਜਗ੍ਹਾ 'ਤੇ ਲਗਾਉਣ ਨਾਲ ਪੁਰਾਣੀ ਤੋਂ ਪੁਰਾਣੀ ਖੁਜਲੀ ਦੂਰ ਹੋ ਜਾਂਦੀ ਹੈ। ਨੰਬਰ ਦੋ, ਆਂਵਲੇ ਦਾ ਰੋਜ਼ਾਨਾ ਸੇਵਨ ਕਰਨ ਨਾਲ ਅੱਖਾਂ ਅਤੇ ਦਿਲ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ। ਨੰਬਰ ਤਿੰਨ, ਨਕਸੀਰ ਦੇ ਟੁੱਟਣ 'ਤੇ ਤੁਸੀਂ ਨੱਕ ਦੇ ਆਸੇ-ਪਾਸੇ ਬਰਫ਼ ਦੀ ਮਾਲਿਸ਼ ਕਰੋ, ਨਕਸੀਰ ਬੰਦ ਹੋ ਜਾਵੇਗੀ। ਨੰਬਰ ਚਾਰ, ਰੋਜ਼ਾਨਾ ਖਾਲੀ ਪੇਟ ਗਰਮ ਪਾਣੀ ਪੀਣ ਨਾਲ ਸਰੀਰ ਦੀ ਸਾਰੀ ਇਨਫੈਕਸ਼ਨ ਦੂਰ ਹੋ ਜਾਂਦੀ ਹੈ। ਨੰਬਰ ਪੰਜ, ਸਰ੍ਹੋਂ ਦੇ ਤੇਲ ਦੀ ਸਾਰੇ ਸਰੀਰ 'ਤੇ ਮਾਲਿਸ਼ ਕਰਨ ਨਾਲ ਖੂਨ ਦਾ ਸੰਚਾਰ ਵਧੀਆ ਚੱਲਣ ਲੱਗ ਜਾਂਦਾ ਹੈ। ਨੰਬਰ ਛੇ, ਰੋਜ਼ਾਨਾ ਖਾਲੀ ਪੇਟ ਅਜਵਾਇਣ ਵਾਲਾ ਪਾਣੀ ਪੀਣ ਨਾਲ ਸਰੀਰ ਦੀ ਚਰਬੀ ਹੌਲੀ-ਹੌਲੀ ਘਟਣ ਲੱਗ ਜਾਂਦੀ ਹੈ। ਨੰਬਰ ਸੱਤ, ਯੂਰਿਕ ਐਸਿਡ ਦੇ ਮਰੀਜ਼ਾਂ ਨੂੰ ਰੋਜ਼ਾਨਾ ਕੱਦੂ ਦਾ ਸੇਵਨ ਕਰਨਾ ਚਾਹੀਦਾ, ਯੂਰਿਕ ਐਸਿਡ ਘਟਣ ਲੱਗ ਜਾਵੇਗਾ। ਨੰਬਰ ਅੱਠ, ਰੋਜ਼ਾਨਾ ਸਵੇਰੇ ਸਵੇਰੇ ਘਾਹ 'ਤੇ ਤੁਰਨ ਨਾਲ ਡਿਪਰੈਸ਼ਨ ਘੱਟ ਹੁੰਦਾ ਹੈ। ਨੰਬਰ ਨੌ, ਜੇਕਰ ਤੁਸੀਂ ਪੇਟ ਨੂੰ ਅੰਦਰ ਕਰਨਾ ਚਾਹੁੰਦੇ ਹੋ ਤਾਂ ਰਾਤ ਨੂੰ ਦੋ ਇਲਾਇਚੀਆਂ ਖਾ ਕੇ ਗਰਮ ਪਾਣੀ ਪੀਓ, ਪੇਟ ਘਟਣ ਲੱਗ ਜਾਵੇਗਾ। ਨੰਬਰ ਦਸ, ਜੇਕਰ ਤੁਹਾਡਾ ਪੇਟ ਸਾਫ਼ ਨਹੀਂ ਹੁੰਦਾ ਤਾਂ ਤੁਸੀਂ ਰੋਜ਼ਾਨਾ ਖੀਰੇ ਦਾ ਸੇਵਨ ਕਰੋ, ਪੇਟ ਠੀਕ ਰਹਿਣ ਲੱਗ ਜਾਵੇਗਾ। ਨੰਬਰ ਬਾਰਾਂ, ਆਂਵਲੇ ਦਾ ਚੂਰਨ ਬਣਾ ਕੇ ਉਸ ਦਾ ਸੇਵਨ ਕਰਨ ਨਾਲ ਬਲੱਡ ਪ੍ਰੈਸ਼ਰ ਅਤੇ ਕੋਲੈਸਟਰੋਲ ਕੰਟਰੋਲ ਵਿੱਚ ਰਹਿਣ ਲੱਗ ਜਾਂਦਾ ਹੈ। ਨੰਬਰ ਤੇਰ੍ਹਾਂ, ਜੇਕਰ ਤੁਹਾਡੇ ਬੱਚੇ ਦੁੱਧ ਨਹੀਂ ਪੀਂਦੇ ਤਾਂ ਉਹਨਾਂ ਨੂੰ ਰੋਜ਼ਾਨਾ ਦਲੀਏ ਦਾ ਸੇਵਨ ਕਰਾਉਣਾ ਚਾਹੀਦਾ ਹੈ, ਇਸ ਨਾਲ ਉਹਨਾਂ ਨੂੰ ਬਹੁਤ ਤਾਕਤ ਮਿਲੇਗੀ। ਨੰਬਰ ਚੌਦਾਂ, ਰੋਜ਼ਾਨਾ ਰਾਤ ਨੂੰ ਸ਼ੱਕਰ ਭਿਉਂ ਕੇ ਸਵੇਰੇ ਖਾਲੀ ਪੇਟ ਪੀਣ ਨਾਲ ਸਰੀਰ ਦੀ ਗਰਮੀ ਦੂਰ ਹੋ ਜਾਂਦੀ ਹੈ। ਨੰਬਰ ਪੰਦਰਾਂ, ਰੋਜ਼ਾਨਾ ਕੱਚਾ ਨਾਰੀਅਲ ਖਾਣ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ ਸੋਲਾਂ, ਜਿਨ੍ਹਾਂ ਦਾ ਕੱਦ ਬਹੁਤ ਘੱਟ ਹੈ ਉਹਨਾਂ ਨੂੰ ਬਾਂਸ ਦਾ ਮੁਰੱਬਾ ਰੋਜ਼ਾਨਾ ਖਾਣਾ ਚਾਹੀਦਾ ਹੈ, ਹੌਲੀ ਹੌਲੀ ਕੱਦ ਦਾ ਫਰਕ ਪੈਣ ਲੱਗ ਜਾਵੇਗਾ। ਨੰਬਰ ਸਤਾਰਾਂ, ਜੇਕਰ ਅਸੀਂ ਸੱਤ ਤੋਂ ਅੱਠ ਘੰਟੇ ਨੀਂਦ ਨਹੀਂ ਲੈਂਦੇ ਤਾਂ ਅਸੀਂ ਡਿਪਰੈਸ਼ਨ ਅਤੇ ਟੈਨਸ਼ਨ ਦੇ ਸ਼ਿਕਾਰ ਹੋ ਜਾਂਦੇ ਹਾਂ। ਨੰਬਰ ਅਠਾਰਾਂ, ਨਹੁੰਆਂ 'ਤੇ ਨਾਰੀਅਲ ਤੇਲ ਦੀ ਮਾਲਿਸ਼ ਕਰਨ ਨਾਲ ਅੱਖਾਂ ਦੀ ਰੌਸ਼ਨੀ ਬਹੁਤ ਤੇਜ਼ ਹੋ ਜਾਂਦੀ ਹੈ। ਨੰਬਰ ਉੱਨੀ, ਰਾਤ ਨੂੰ ਦੁੱਧ ਪੀ ਕੇ ਪੈਣ ਨਾਲ ਨੀਂਦ ਬਹੁਤ ਵਧੀਆ ਆਉਂਦੀ ਹੈ। ਨੰਬਰ ਵੀਹ, ਜਿਨ੍ਹਾਂ ਦਾ ਸਰੀਰ ਪਤਲਾ ਜਾਂ ਕਮਜ਼ੋਰਾ ਹੈ ਉਹਨਾਂ ਨੂੰ ਰੋਜ਼ਾਨਾ ਪਨੀਰ ਦਾ ਸੇਵਨ ਕਰਨਾ ਚਾਹੀਦਾ, ਸਰੀਰ ਨੂੰ ਬਹੁਤ ਤਾਕਤ ਮਿਲੇਗੀ। ਧੰਨਵਾਦ ਜੀ।